ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 18 ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 18 ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ। ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਜਿਵੇਂ ਕਿ ਵੀਰੋ, ਪਿਛਲੇ ਦਿਨਾਂ ਦੇ ਵਿੱਚ ਜੋ ਮੌਨਸੂਨ ਸੀ ਥੋੜ੍ਹੀ ਐਕਟਿਵ ਸੀ, ਟੁੱਟਵੇਂ ਭਾਗਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ, ਪਰ ਓਵਰਆਲ ਜੋ ਵੀਰੋ ਬਰਸਾਤ ਸੀ ਇਸ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲੀ ਹੈ। ਪੰਜਾਬ ਦੇ ਤਕਰੀਬਨ 30-35% ਆਪਾਂ ਨੂੰ ਖੇਤਰਾਂ ਦੇ ਵਿੱਚ ਬਰਸਾਤ ਚੰਗੀ ਦੇਖਣ ਨੂੰ ਮਿਲੀ ਹੈ। ਬਾਕੀ ਵੀਰੋ, ਜੋ ਬਾਕੀ ਦਾ ਪੰਜਾਬ ਹੈ, ਦੱਖਣੀ ਹਿੱਸਾ ਪੰਜਾਬ ਦਾ ਵੀਰੋ, ਪੱਛਮੀ ਹਿੱਸਾ ਕੁਛ ਵੀਰੋ ਤੇ ਉੱਤਰੀ ਤਰਾਈ ਇਲਾਕਿਆਂ ਦੇ ਵਿੱਚ ਬਰਸਾਤ ਹੋਈ ਹੈ। ਇਹ ਸਾਰੇ ਇਲਾਕਿਆਂ 'ਚ ਵੀਰੋ ਛੋਟੇ ਮੋਟੇ ਬਰਸਾਤ ਦੇ ਸਪੈਲ ਦੇਖਣ ਨੂੰ ਮਿਲੇ ਨੇ। ਕੋਈ ਜ਼ਿਆਦਾ ਵੀਰੋ ਵੱਡੀਆਂ ਤਕੜੀਆਂ ਕਾਰਵਾਈਆਂ ਫਿਲਹਾਲ ਬਰਸਾਤ ਦੀਆਂ ਨਹੀਂ ਮਿਲੀਆਂ। ਸੋ ਮੌਨਸੂਨ ਇੱਕ ਵਾਰ ਵੀਰੋ ਫਿਰ ਤੋਂ ਸੁਸਤ ਹੋ ਗਈ ਹੈ, ਜੋ ਕਿ ਤਕਰੀਬਨ ਹੁਣ ਆਉਂਦੇ ਦਿਨਾਂ ਦੇ ਵਿੱਚ ਵੀਰੋ ਇੱਕ ਦੋ ਦਿਨ ਮੌਸਮ ਪੰਜਾਬ ਦਾ ਸਾਫ਼ ਰਹਿ ਸਕਦਾ ਹੈ। ਬੱਦਲੀ ਕਾਰਵਾਈਆਂ ਘੱਟ ਹੀ ਦੇਖਣ ਦੀ ਆਪਾਂ ਨੂੰ ਵੀਰੋ ਉਮੀਦ ਹੈ। ਬਾਕੀ ਆਪਾਂ ਵੀਰੋ ਗੱਲ ਕਰਦੇ ਹਾਂ, ਇੱਕ ਕਿਸਾਨ ਵੀਰ ਲਈ ਖੁਸ਼ੀ ਦੀ ਖਬਰ ਇਹ ਹੈ ਕਿ ਜੋ ਵੀਰੋ ਹਵਾਵਾਂ ਨੇ ਜੋ ਪਿਛਲੇ ਲਗਾਤਾਰ ਵੀਰੋ ਇੱਕ ਡੇਢ ਮਹੀਨੇ ਤੋਂ ਪੂਰਬ ਦੱਖਣ ਦਿਸ਼ਾ ਤੋਂ ਵਗ ਰਹੀਆਂ ਸੀ ਵੀਰੋ, ਹਵਾਵਾਂ ਦੇ ਵਿੱਚ ਅੱਜ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੂਗਾ। ਹਵਾਵਾਂ ਪੱਛਮ, ਅੱਜ ਉੱਤਰ ਪੱਛਮ ਜਾਂ ਦੱਖਣ ਪੱਛਮ ਦਿਸ਼ਾ ਤੋਂ ਵੀਰੋ ਹਵਾਵਾਂ ਵਗਣਗੀਆਂ ਚੰਗੀ ਰਫ਼ਤਾਰ ਦੀਆਂ, ਜਿਸ ਦੇ ਨਾਲ ਹੁੰਮਸ ਭਰੀ ਗਰਮੀ ਤੋਂ ਆਪਾਂ ਨੂੰ ਥੋੜ੍ਹੀ ਰਾਹਤ ਰਹੇਗੀ, ਕਿਉਂਕਿ ਵੀਰੋ ਪੂਰਬੀ ਹਵਾਵਾਂ ਦੇ ਵਿੱਚ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਿ ਨਮੀ ਬਹੁਤ ਜ਼ਿਆਦਾ ਹੁੰਦੀ ਹੈ ਵੀਰੋ। ਇਹ ਨਮੀ ਦੇ ਕਾਰਨ ਜੋ ਹੁੰਮਸ ਹੈ, ਗਰਮੀ ਹੈ, ਪਸੀਨਾ ਉਹ ਪਰੇਸ਼ਾਨ ਕਰਦਾ। ਸੋ ਇਹ ਜੋ ਹਵਾਵਾਂ ਨੇ ਵੀਰੋ ਰੁੱਖੀਆਂ ਹੁੰਦੀਆਂ ਨੇ, ਜੋ ਪੱਛਮ ਦਿਸ਼ਾ ਤੋਂ ਵਗਦੀਆਂ ਨੇ, ਇਹ ਫਸਲਾਂ ਲਈ ਵੀ ਲਾਹੇਵੰਦ ਨੇ ਤੇ ਵੀਰੋ ਆਪਾਂ ਨੂੰ ਇਨਸਾਨਾਂ ਲਈ ਵੀ ਲਾਹੇਵੰਦ ਨੇ, ਕਿਉਂਕਿ ਇਹਦੇ ਵਿੱਚ ਥੋੜ੍ਹੀ ਪਸੀਨੇ ਤੋਂ, ਗਰਮੀ ਤੋਂ ਆਪਾਂ ਨੂੰ ਰਾਹਤ ਰਹਿੰਦੀ ਹੈ। ਸੋ ਵੀਰੋ, ਉਮੀਦ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਪੱਛਮੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲੇਗਾ, ਜੋ ਕਿ ਪੂਰਬੀ ਹਵਾਵਾਂ ਦਾ ਅੰਤਰ ਚੱਲੀਆਂ ਸੀ ਵੀਰੋ, ਉਹਨਾਂ ਤੋਂ ਥੋੜ੍ਹੀ ਹੁਣ ਠੱਲ ਪਵੇਗੀ। ਬਾਕੀ ਵੀਰੋ, ਮੌਸਮ ਦੇ ਵਿੱਚ ਕੋਈ ਜ਼ਿਆਦਾ ਵੱਡੀ ਤਬਦੀਲੀ ਨਹੀਂ ਹੋਵੇਗੀ। ਅਚਾਨਕ ਜੋ ਦੁਪਹਿਰ ਤੋਂ ਬਾਅਦ ਵੀਰੋ ਗਰਮੀ ਵਧਣ ਦੇ ਨਾਲ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਉਹ ਵੀਰੋ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਛੋਟੇ ਮੋਟੇ ਸਮੇਂ ਲਈ ਬਣ ਸਕਦੇ ਨੇ, ਜੋ ਕਿ ਵੀਰੋ 5, 10 ਜਾਂ 20 ਕੁ ਮਿੰਟ ਤੱਕ ਦਾ ਵੀਰੋ ਇਹਨਾਂ ਦਾ ਟਾਰਗੇਟ ਹੁੰਦਾ। ਉਹ ਇੰਨੇ ਕੁ ਸਮਾਂ ਬਰਸਾਤੀ ਕਾਰਵਾਈ ਦੇ ਕੇ ਵੀਰੋ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਸੋ ਇੱਦਾਂ ਦੀਆਂ ਗਤੀਵਿਧੀਆਂ ਵੀਰੋ ਆਪਾਂ ਨੂੰ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਟੈਂਪਰੇਚਰ ਵੀਰੋ ਤਕਰੀਬਨ 32-33 ਡਿਗਰੀ ਦੇ ਆਸ-ਪਾਸ ਰਹਿਣਗੇ। ਹਵਾਵਾਂ ਤੋਂ ਚੱਲਦੀਆਂ ਰਹਿਣਗੀਆਂ ਪੱਛਮੀ ਦਿਸ਼ਾ ਤੋਂ ਵੀਰੋ ਥੋੜ੍ਹੀਆਂ, ਇਸ ਦੇ ਕਾਰਨ ਆਪਾਂ ਨੂੰ ਥੋੜ੍ਹੀ ਗਰਮੀ ਤੋਂ ਅੱਜ ਰਾਹਤ ਰਹੇਗੀ। ਬਾਕੀ ਵੀਰੋ ਦੁਪਹਿਰ ਕੁ ਦੇ ਆਸ-ਪਾਸ ਥੋੜ੍ਹੇ ਮੋਟੇ ਛੋਟੇ ਮੋਟੇ ਬਰਸਾਤ ਦੇ ਆਸਾਰ ਬਣੇ ਹੋਏ ਨੇ, ਕੋਈ ਜ਼ਿਆਦਾ ਵੱਡੀ ਹਲਚਲ ਪੰਜਾਬ ਦੇ ਮੌਸਮ ਦੇ ਵਿੱਚ ਨਹੀਂ ਹੈ। ਬਾਕੀ ਵੀਰੋ ਆਪਾਂ ਨੂੰ ਸ਼ਾਮ ਸਵੇਰੇ ਜਿਵੇਂ ਵੀ ਅਪਡੇਟ ਮਿਲਦੀ ਹੈ, ਆਪਾਂ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਫਿਰ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਤਕਰੀਬਨ ਵੀਰੋ ਅੱਜ 60-70% ਉਮੀਦ ਹੈ ਕਿ ਮੌਸਮ ਸਾਫ਼ ਹੀ ਰਹੇਗਾ। ਦੁਪਹਿਰ ਤੱਕ ਮੌਸਮ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ। ਹਲਕੀ ਫੁਲਕੀ ਬੱਦਲਵਾਈ ਆਵਾਜਾਈ ਕਰ ਸਕਦੇ ਵੀਰੋ, ਪਰ ਕੋਈ ਜ਼ਿਆਦਾ ਬਰਸਾਤ ਦੇ ਆਸਾਰ ਜੋ ਹੋਣਗੇ ਉਹ ਛੋਟੇ ਮੋਟੇ ਖੇਤਰਾਂ ਦੇ ਵਿੱਚ ਹੋਣਗੇ, ਜ਼ਿਆਦਾ ਵੱਡੀ ਕੋਈ ਮੌਸਮ ਦੇ ਵਿੱਚ ਤਬਦੀਲੀ ਨਹੀਂ ਹੋਵੇਗੀ। ਧੰਨਵਾਦ ਜੀ ਸਾਰੇ ਵੀਰਾਂ ਦਾ।